ਜੀ ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ SD live ਦੇ ਵਿੱਚ। ਦੋਸਤੋ, ਸਮਾਂ ਹੈ ਰਾਤ ਦਾ 12, 12:15 ਦਾ। ਪਿੰਡ ਸਾਬੂਆਣਾ ਵਿਖੇ ਪਹੁੰਚੇ ਨੇ ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰਧਾਨ ਮੈਡਮ ਪੂਜਾ ਲੂਥਰਾ ਜੀ ਤੇ ਅਜੇ ਸਚਦੇਵਾ ਜੀ ਤੇ ਉਹਨਾਂ ਦਾ ਪਰਿਵਾਰ, ਜਿਹੜੇ ਕਿ ਰਾਤ ਨੂੰ ਇੱਥੇ ਕੰਮ ਕਰ ਰਹੇ ਨੇ। ਡਰੇਨ ਦਾ ਪਾਣੀ ਜਿਹੜਾ ਜਿਸ ਤਰ੍ਹਾਂ ਟੁੱਟ ਗਿਆ ਸੀਗਾ, ਜਿਸ ਤਰ੍ਹਾਂ ਦੀ ਤੁਹਾਨੂੰ ਦਿਨ ਦੇ ਵਿੱਚ ਕਵਰੇਜ ਦਿਖਾਈ ਹੈ। ਮੈਡਮ ਖੁਦ ਆਪ, ਸਮਾਂ ਤੁਸੀਂ ਦੇਖ ਸਕਦੇ ਹੋ ਕੀ ਹੋਇਆ ਹੈ। ਖੁਦ ਆਪ ਜਿਹੜੀ ਇੱਥੇ ਮੌਕੇ ਤੇ ਪਹੁੰਚੇ ਹੈ, ਉਹਨਾਂ ਦਾ ਖਾਣਾ ਲੈ ਕੇ ਆਏ ਹੈ, ਠੰਡਾ ਲੈ ਕੇ ਆਏ ਹੈ। ਸਮਾਂ ਜੇਕਰ ਤੁਸੀਂ ਜਾਣੋਗੇ ਤਾਂ ਰਾਤ ਦਾ 12, 12:15 ਵਜੇ ਦਾ ਜਿਹੜਾ ਹੈ ਇਹ ਸਮਾਂ ਹੈ। ਤਸਵੀਰਾਂ ਦੇ ਰਾਹੀਂ ਤੁਸੀਂ ਦੇਖ ਸਕਦੇ ਹੋ।
ਠੰਡਾ ਹੋ ਜਾਂਦਾ, 2 ਮਿੰਟ ਸਹੀ ਹੋ ਜਾਂਦਾ ਹੈ।
ਮੈਡਮ ਪੂਜਾ ਲੂਥਰਾ ਜੀ ਖੁਦ ਆਪ ਇੱਥੇ, ਅਜੇ ਸਚਦੇਵਾ ਜੀ ਇੱਥੇ ਨਾਲ ਪਹੁੰਚੇ ਹੋਏ ਨੇ।
ਆ ਵੀ ਰੱਖ ਲਓ ਵੀਰੇ। ਆ ਤੁਸੀਂ ਵੀਰੇ ਰੱਖ ਲਓ, ਹੈ ਨਾ, ਸਾਰੇ ਖਾ ਲਓ ਜੀ।
2 ਮਿੰਟ ਰੁਕੋ, ਹੋ ਜਾਏ ਸਹੀ, ਖੋਲ ਲਓ, ਖੋਲ ਲਓ, ਸਹੀ ਹੈ। ਪਾਣੀ ਦੇਵਾਂ ਦੂਜਾ ਵਿੱਚ ਪਾਣਾ ਮਿਕਸ ਕਰ ਦੇ।
ਹਾਂਜੀ ਸਰ, ਤੁਸੀਂ ਪਿੰਡ ਸਾਬੂਆਣਾ ਵਿਖੇ ਪਹੁੰਚੇ ਹੋਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਕਹਿੰਦੇ ਨਾ ਜੋ ਤਨ ਲਾਗੇ ਸੋ ਤਨ ਜਾਣੇ। ਗੱਲ ਹੋਈ ਹੈ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿੱਛੇ 2 ਦਿਨ ਤੋਂ ਕਾਫੀ ਆਫਤ ਆ ਚੁੱਕੀ ਹੈ ਸਾਬੂਆਣੇ ਪਿੰਡ 'ਚ। ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚ ਚੁੱਕਿਆ, ਪਿੰਡ 'ਚ ਪਹੁੰਚ ਚੁੱਕਿਆ। ਤੇ ਉਹਦੇ ਜਦੋਂ ਸਾਨੂੰ ਪਤਾ ਚੱਲਿਆ, ਕੁਝ ਨਿੱਜੀ ਕਾਰਨ ਅਸੀਂ ਬਾਹਰ ਸੀ, ਤੇ ਜਿਵੇਂ ਪਤਾ ਚੱਲਿਆ ਸ਼ਾਮ ਨੂੰ ਉੱਥੇ ਆਏ ਸੀ ਮੌਕੇ ਤੇ। ਮੌਕੇ ਤੇ ਮੈਮ ਨੇ ADC ma'am ਨੂੰ ਲਾਈਵ ਹੋ ਕੇ ਇੱਥੋਂ ਦੀ ਸਿਚੁਏਸ਼ਨ ਬਾਰੇ ਵੀ ਜਾਣੂ ਕਰਾਇਆ ਸੀ। ਉਸ ਤੋਂ ਬਾਅਦ ADC ma'am ਵੀ ਇੱਥੇ ਆਏ ਰਹੇ ਨੇ ਤੇ DC ma'am ਵੀ ਆਏ ਰੱਖੇ ਨੇ, ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੇ ਜਨਰੇਟਰ ਮੁਹੱਈਆ ਵੀ ਕਰਾਇਆ ਇੱਥੇ, ਤੇ ਹੋਰ ਵੀ ਪ੍ਰਸ਼ਾਸਨ ਅਧਿਕਾਰੀ ਇੱਥੇ ਆਏ ਰਹੇ ਨੇ। ਤੇ ਜਿੰਨਾ ਉਹਦੇ ਹੋ ਸਕਦਾ ਹੈ, ਜੋ ਅਸੀਂ ਕਰ ਸਕੀਏ, ਜੋ ਕਹਿ ਰਹੇ ਕਿ ਥੋੜੀ ਚੀਜ਼ ਵੀ 1% ਵੀ ਕਰ ਸਕੀਏ, ਅਸੀਂ ਉਹ ਆਪਦੇ ਆਪ ਨੂੰ ਖੁਸ਼ ਨਸੀਬ ਸਮਝਦੇ ਹਾਂ। ਤੇ ਇੱਥੇ ਸਾਡੇ ਵੀਰ ਭਰਾ ਸਵੇਰ ਦੇ ਇੱਥੇ ਬੈਠੇ ਨੇ ਸਾਡੇ, ਚਾਹੇ ਉਹ ਪੱਤਰਕਾਰ ਭਰਾ ਹੈ ਸਵੇਰ ਦੇ ਕਵਰੇਜ ਕਰ ਰਹੇ ਨੇ, ਤੇ ਭਾਵੇਂ ਉਹ ਸਾਡੇ ਭਰਾ ਨੇ ਜੋ ਰਾਖੀ ਕਰ ਰਹੇ ਨੇ ਆਪਦੇ ਖੇਤਾਂ ਦੀ, ਕਿਉਂਕਿ ਸਾਬੂਆਣੇ ਦਾ ਤਾਂ ਕਾਫੀ ਬੁਰਾ ਨੁਕਸਾਨ ਹੋ ਚੁੱਕਿਆ ਹੈ। ਤੇ ਇਹ ਨਹੀਂ ਚਾਹੁੰਦੇ ਕਿ ਆਸ-ਪਾਸ ਦੇ ਪਿੰਡਾਂ ਕੇਰੀਆਂ ਨੂੰ ਕੋਈ ਨੁਕਸਾਨ ਲੱਗੇ, ਕਿ ਬੰਦ ਟੁੱਟ ਕੇ ਪਾਣੀ ਉੱਥੇ ਤੱਕ ਜਾਵੇ। ਤੇ ਉਹਨੂੰ ਵੇਖਦੇ ਇੱਥੇ ਰਾਤ ਦੀ ਇੱਥੇ ਨਿਗਰਾਨੀ ਕਰ ਰਹੇ ਨੇ। ਤੇ ਉਹਨਾਂ ਨੂੰ ਇਹ ਵੀ ਸਾਨੂੰ ਲੱਗਿਆ ਕਿ ਸ਼ਾਇਦ ਉਹਨਾਂ ਵਿਚਾਰਿਆਂ ਨੇ ਖਾਣਾ ਵੀ ਖਾਧਾ ਹੋਏਗਾ, ਨਹੀਂ ਖਾਧਾ ਹੋਏਗਾ। ਤੇ ਉਹਨਾਂ ਦੇ ਮੈਂ ਪੂਜਾ ਮੈਡਮ ਨੇ ਸਾਨੂੰ ਕਿਹਾ ਕਿ ਆਪਾਂ ਉਹਨਾਂ ਨੂੰ ਖਾਣਾ ਦੇ ਕੇ ਆਣਾ ਹੈ, ਤੇ ਉਹਨਾਂ ਨੂੰ ਖਾਣਾ ਦੇਣ ਆਏ ਆ, ਪਾਣੀ ਦੀ ਬੋਤਲਾਂ ਦੇਣ ਆਏ ਆ, ਕੋਲਡ ਡਰਿੰਕ ਦੇਣ ਆਏ ਆ। ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਜੋ ਇਹਨਾਂ ਦੀ ਵਿਪਤਾ ਆਈ ਉਹ ਜਲਦੀ ਜਲਦੀ ਠੀਕ ਕਰਨ, ਤੇ ਹੋਰ ਵੀ ਜੋ ਵੀ ਬਣ ਸਕਦਾ ਆਦੇ ਵੱਲੋਂ ਪਹਿਲ ਦੇ ਆਧਾਰ ਤੇ ਇਹਨਾਂ ਦੀ ਜੋ ਵੀ ਹੈਲਪ ਹੋਏਗੀ ਉਹ ਵੀ ਆਦੇ ਵੱਲੋਂ ਜ਼ਰੂਰ ਦਿੱਤੀ ਜਾਏਗੀ। ਤੇ ਸਰਕਾਰ ਨੂੰ ਵੀ ਇਹਨਾਂ ਨੂੰ ਜੋ ਮੁਆਵਜ਼ਾ ਮਿਲਣਾ ਚਾਹੀਦਾ ਵੱਧ ਤੋਂ ਵੱਧ, ਸਰਕਾਰ ਨੂੰ ਅਪੀਲ ਵੀ ਕਰਾਂਗੇ। ਸਵੇਰੇ ਮੈਡਮ ਨੇ ਚੰਡੀਗੜ੍ਹ ਮੀਟਿੰਗ ਹੈ, ਸਵੇਰੇ ਪਹਿਲ ਦੇ ਆਧਾਰ ਤੇ ਮੈਡਮ ਇਹਨਾਂ ਦਾ ਜੋ ਇਹਨਾਂ ਦੀ ਜੋ ਵਿਪਤਾ ਆਈ ਹੈ ਉਹਦੀ ਆਵਾਜ਼ ਉੱਥੇ ਜਾ ਕੇ ਚੱਕਣਗੇ ਤੇ ਉਹਨਾਂ ਨੂੰ ਜਾਣੂ ਵੀ ਕਰਾਉਣਗੇ। ਧੰਨਵਾਦ ਜੀ।
ਹਾਂਜੀ ਮੈਡਮ, ਤੁਸੀਂ ਪਿੰਡ ਸਾਬੂਆਣਾ ਰਾਤ ਦਾ ਸਮਾਂ ਜੇਕਰ ਮੈਂ ਗੱਲ ਕਰਾਂ ਤਾਂ 12, 12:30 ਦਾ ਜਿਹੜਾ ਸਮਾਂ ਹੈ ਤੇ ਤੁਸੀਂ ਇੱਥੇ ਮੌਕੇ ਤੇ ਰਾਤ ਨੂੰ ਇਹਨਾਂ ਕੋਲ ਪਹੁੰਚੇ ਹੋਏ ਹੋ।
ਹਾਂਜੀ, ਨਮਸਕਾਰ ਜੀ। ਮੈਂ ਇਹੀ ਕਹਾਂਗੀ ਕਿ ਜੋ ਤਨ ਲਾਗੇ ਸੋ ਤਨ ਜਾਣੇ। ਔਰ ਪਿੰਡ ਸਾਬੂਆਣੇ ਦੇ ਜੋ ਹਾਲਾਤ ਬਣੇ ਹੋਏ ਨੇ, ਉਹਦੇ ਤੋਂ ਕੋਈ ਵੀ ਜਿਹੜਾ ਹੈ ਉਹ ਬੇਖਬਰ ਨਹੀਂ ਹੈ। ਸਭ ਨੂੰ ਪਤਾ ਹੈ ਕਿ ਇੱਥੇ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਚੁੱਕਿਆ ਔਰ ਇਸ ਟਾਈਮ ਸਿਚੁਏਸ਼ਨ ਇਹ ਹੈ ਕਿ ਜਿਹੜਾ ਪਾਣੀ ਹੈ ਉਹ ਲੋਕਾਂ ਦੇ ਘਰਾਂ ਤੱਕ ਪਹੁੰਚ ਰਿਹਾ ਹੈ ਔਰ ਕਿਤੇ ਨਾ ਕਿਤੇ ਜਿਹੜਾ ਇਹ ਪਾਣੀ ਹੈ, ਇਹ ਲੋਕਾਂ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ। ਔਰ ਜਿੰਨੇ ਵੀ ਪਿੰਡ ਦੇ ਲੋਕ ਨੇ, ਉਹ ਸਾਰੇ ਹੀ ਇਸ ਟਾਈਮ ਇੱਕ ਤਰ੍ਹਾਂ ਇਹ ਕਹਿ ਲਈਏ ਕਿ ਬੜੇ ਤਣਾਅ ਦੇ ਵਿੱਚ ਨੇ, ਕਿਉਂਕਿ ਉਹਨਾਂ ਦੇ ਖੇਤ ਜਿਹੜੇ ਨੇ ਉਹਨਾਂ ਵਿੱਚ ਪਾਣੀ ਜਾ ਚੁੱਕਿਆ ਹੈ, ਘਰਾਂ ਦੇ ਵਿੱਚ ਪਾਣੀ ਜਾਣ ਦੀ ਸਿਚੁਏਸ਼ਨ ਆ ਚੁੱਕੀ ਹੋਈ ਹੈ। ਤਾਂ ਇਸ ਸਿਚੁਏਸ਼ਨ ਦੇ ਵਿੱਚ ਮੈਨੂੰ ਲੱਗਦਾ ਵੀ ਕਿਸੇ ਨੂੰ ਵੀ ਕੋਈ ਖਾਣ ਪੀਣ ਦੀ ਹੋਸ਼ ਨਹੀਂ ਰਹਿੰਦੀ। ਤਾਂ ਦੇਖਦੇ ਹੋਏ ਔਰ ਸਾਰੇ ਜਿਹੜੇ ਇੱਥੇ ਸਾਡੇ ਨੌਜਵਾਨ ਸਾਥੀ ਨੇ, ਨਾਲ ਪਿੰਡ ਦੇ ਹੋਰ ਵੀ ਪਤਵੰਤੇ ਸੱਜਣ ਨੇ, ਸਾਰੇ ਹੀ ਇੱਥੇ ਜਿਹੜੇ ਮੌਜੂਦ ਨੇ ਔਰ ਕਿਤੇ ਨਾ ਕਿਤੇ ਉਹ ਜਿਹੜੀ ਇਹ ਆਪਣੇ ਆਸ-ਪਾਸ ਜਿਹੜੀ ਇਹ ਬੰਨਾਂ ਦੀ ਰਾਖੀ ਵੀ ਕਰ ਰਹੇ ਨੇ ਕਿ ਕਿਤੇ ਹੋਰ ਜ਼ਿਆਦਾ ਨੁਕਸਾਨ ਨਾ ਹੋਵੇ। ਔਰ ਇਹਨਾਂ ਵਾਸਤੇ ਜਿਹੜਾ ਇਹ ਖਾਣਾ ਵਗੈਰਾ ਲੈ ਕੇ ਪਹੁੰਚੇ ਆ ਔਰ ਨਾਲ ਜਿਹੜਾ ਪਾਣੀ ਦੀਆਂ ਬੋਟਲਸ ਦੇ ਨਾਲ ਹੀ ਜਿਹੜੀ ਕੋਲਡ ਡਰਿੰਕ, ਕਿਉਂਕਿ ਇਸ ਟਾਈਮ 12:30 ਵਜੇ ਦਾ, 1 ਵਜੇ ਦਾ ਟਾਈਮ ਹੈ ਔਰ ਇਸ ਟਾਈਮ ਇਹ ਮਤਲਬ ਇੱਥੇ ਲੱਗੇ ਹੋਏ ਨੇ। ਉਹ ਸਾਡਾ ਹੀ ਫਰਜ਼ ਬਣਦਾ ਹੈ ਕਿ ਇਹਨਾਂ ਦਾ ਜਿਹੜਾ ਸਾਥ ਦਿੱਤਾ ਜਾਵੇ। ਔਰ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਜਿਹੜਾ ਇਹਨਾਂ ਨੂੰ ਜਿਹੜਾ ਇਹ ਅਸੀਂ ਖਾਣਾ ਲੈ ਕੇ ਆਏ ਹਾਂ ਔਰ ਇਹੀ ਇਹਨਾਂ ਨੂੰ ਅਪੀਲ ਕੀਤੀ ਕਿ ਤੁਸੀਂ ਆਪਣਾ ਖਾਣਾ ਵਗੈਰਾ ਖਾਓ। ਤੇ ਮੈਨੂੰ ਇਹ ਕਹਿ ਲਈਏ ਕਿ ਆਪਣੇ ਆਪ 'ਚ ਬੜਾ ਸਕੂਨ ਮਿਲਿਆ ਕਿ ਜਦੋਂ ਇਹਨਾਂ ਨੇ ਖਾਣਾ ਖਾਧਾ ਹੈ, ਕਿਉਂਕਿ ਇਸ ਸਿਚੁਏਸ਼ਨ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਸੁੱਧ ਬੁੱਧ ਨਹੀਂ ਰਹਿੰਦੀ। ਜਿੰਨਾ ਮੈਂ ਕਰ ਸਕਦੀ ਹਾਂ, ਮੇਰੀ ਟੀਮ ਜਿੰਨਾ ਕਰ ਸਕਦੀ ਹੈ, ਅਸੀਂ ਵੱਧ ਚੜ੍ਹ ਕੇ ਇਹਨਾਂ ਦਾ ਜਿਹੜਾ ਸਹਿਯੋਗ ਕਰਾਂਗੇ ਔਰ ਹੋਰ ਵੀ ਜਿਹੜੀ ਰਿਕੁਆਇਰਮੈਂਟ ਹੈ ਉਹ ਵੀ ਇਹਨਾਂ ਜਿਹੜੀ ਸਾਡੇ ਵੱਲੋਂ ਪੂਰੀ ਕੀਤੀ ਜਾਏਗੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਜਦੋਂ ਅਸੀਂ ਸ਼ਾਮ ਦੇ ਟਾਈਮ ਆਏ ਸੀ ਤਾਂ ਮੈਂ ADC ma'am ਦਾ ਵੀ ਔਰ ਜਿੰਨੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਸਭ ਦਾ ਬਹੁਤ ਬਹੁਤ thanks ਕਰਦੀ ਹਾਂ, ਕਿਉਂਕਿ ਸਾਰੇ ਹੀ ਫੀਲਡ ਵਿੱਚ ਮੌਜੂਦ ਨੇ ਕਿ ਕਿਤੇ ਨਾ ਕਿਤੇ ਜਿਹੜੀ ਇਹ ਸਿਚੁਏਸ਼ਨ ਹੈ ਹੋਰ ਜ਼ਿਆਦਾ ਵਰਸਟ ਨਾ ਹੋਵੇ, ਤਾਂ ਹਾਲਾਤਾਂ ਤੇ ਜਿਹੜਾ ਕਾਬੂ ਪਾਉਣ ਦੀ ਜਿਹੜੀ ਪੂਰੀ ਤਿਆਰੀ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਔਰ ਮੈਂ ਸਾਰੇ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੀ ਹਾਂ ਔਰ ਇਹੀ ਕਹਾਂਗੀ ਕਿ ਵੱਧ ਤੋਂ ਵੱਧ ਜਿਹੜੇ ਇਹਨਾਂ ਦੇ ਨਾਲ ਹੋਰ ਜਿਹੜਾ ਇਹ ਸਥਿਤੀ ਉੱਤੇ ਕੰਟਰੋਲ ਕਰਨ ਵਾਸਤੇ ਵੱਧ ਤੋਂ ਵੱਧ ਜਿਹੜਾ ਕੰਮ ਕੀਤੇ ਜਾਣ, ਤਾਂ ਕਿ ਜਿਹੜਾ ਸਥਿਤੀ ਤੇ ਕੰਟਰੋਲ ਕਰਕੇ ਜਿਹੜੀ ਸਿਚੁਏਸ਼ਨ ਨੂੰ ਦੂਸਰੇ ਪਿੰਡਾਂ ਤੱਕ ਪਹੁੰਚਣ ਦਾ ਆਪਾਂ ਤੋਂ ਬਚਾ ਸਕੀਏ। ਤਾਂ ਮੈਂ ਪ੍ਰਸ਼ਾਸਨ ਦਾ ਧੰਨਵਾਦ ਕਰਦੀ ਹਾਂ। ਔਰ ਬਾਕੀ ਇਹ ਹੈ ਕਿ ਸਰਕਾਰ ਦਾ ਇੱਕ ਅਹੁਦੇਦਾਰ ਹੋਣ ਦੇ ਨਾਤੇ ਤਾਂ ਮੈਂ ਸਰਕਾਰ ਨੂੰ ਵੀ ਜਿਹੜੀ ਇਹਨਾਂ ਦੀ ਜਿਹੜੀ ਗੱਲ ਜ਼ਰੂਰ ਪਹੁੰਚਾਵਾਂਗੀ ਕਿ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਇਹ ਸਹਾਇਤਾ ਵੀ ਦਿੱਤੀ ਜਾਵੇ ਔਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਪ੍ਰੋਬਲਮ ਜੋ ਵੀ ਕ੍ਰੀਏਟ ਹੋ ਰਹੀ ਹੈ, ਐ ਲੋਕਾਂ ਵਿੱਚ ਜੋ ਸਮੱਸਿਆ ਆ ਰਹੀ ਹੈ, ਉਹਨਾਂ ਦਾ ਜਿਹੜਾ ਸਮਾਧਾਨ ਕੀਤਾ ਜਾ ਸਕੇ। ਔਰ ਮੈਂ ਸਾਡੇ ਵੀਕੇ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਇਸ ਟਾਈਮ ਤੱਕ ਨੂੰ ਸਾਰੀ ਜਿਹੜੀ ਕਵਰੇਜ ਕਰ ਰਹੇ ਨੇ ਤੇ ਜਿਹੜੀ ਵੀ ਸਿਚੁਏਸ਼ਨ ਹੈ ਉਹ ਟਾਈਮ ਟੂ ਟਾਈਮ ਜਿਹੜੀ ਹੈ ਲੋਕਾਂ ਤੱਕ, ਜਨਤਾ ਤੱਕ ਪਹੁੰਚਾ ਰਹੇ ਨੇ ਕਿ ਇਸ ਟਾਈਮ ਕੀ ਹਾਲਾਤ ਬਣੇ ਹੋਏ ਨੇ ਔਰ ਕੀ ਸਥਿਤੀ ਹੈ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਆਪਣਾ?
ਨਾਮ ਬਾਲਾ ਰਾਮ ਜੀ।
ਬਾਲਾ ਰਾਮ ਜੀ, ਤੁਹਾਡੇ ਕੋਲ ਰਾਤ ਦਾ ਸਮਾਂ ਘੱਟੋ ਘੱਟ 12:30 ਦਾ ਸਮਾਂ ਹੈ, ਤੁਹਾਡੇ ਕੋਲ ਮੈਡਮ ਪੂਜਾ ਲੂਥਰਾ ਜੀ ਤੁਹਾਡੇ ਲਈ ਖਾਣਾ ਲੈ ਕੇ ਪਹੁੰਚੀ ਹੈ, ਤੁਹਾਡੇ ਲਈ ਹੋਰ ਸਮਾਨ ਲੈ ਕੇ ਪਹੁੰਚੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਰਾਤ ਨੂੰ ਸਾਡੀ ਇਸ ਸਥਿਤੀ ਵਿੱਚ ਜਾ ਕੇ ਸੰਭਾਲੇ ਰਾਤ ਨੂੰ। ਬਾਕੀ ਕੋਈ ਜੈਂਟਸ ਹੋ ਕੇ ਸੰਭਾਲਦੇ ਹੈ, ਲੇਡੀਜ਼ ਹੋ ਕੇ ਸੰਭਾਲਦੇ, ਕੋਈ ਇਸ ਤਰ੍ਹਾਂ ਦਾ ਆਉਂਦੇ ਨਹੀਂ ਰਾਤ ਨੂੰ। ਸਾਨੂੰ ਖਾਣਾ ਦਿੱਤਾ ਇਹਨਾਂ ਨੇ, ਸਾਡੀ ਸੰਭਾਲ ਕੀਤੀ ਹੈਗੀ ਹੈ। ਹੋਰ ਬਾਕੀ ਕੋਈ ਚੀਜ਼ ਦੀ ਮੁਤਾਬਿਕ ਲੋੜ ਪੈਂਦੀ ਹੈ, ਉਸ ਹਿਸਾਬ ਨਾਲ ਸਾਨੂੰ ਇਹਨਾਂ ਨੇ ਪੂਰੀ ਦਿੱਤੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਹੋਰ ਬਾਕੀ
ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਕੋ।
ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।